ਆ ਬੀਬੀਆਂ ਦਿਖਾ ਰਹੀਆਂ ਆ ਬਿੱਲ ਦਿਖਾਈ ਜਾਂਦੀਆਂ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਮੈਨੂੰ ਪਤਾ ਪੀਡੀਸੀ ਦੇ ਸਾਹਮਣੇ ਬੈਠਾ ਹੋਣਾ ਦੇਖਣ ਵਾਸਤੇ ਆ ਗਰੀ ਬੀਬੀਆਂ ਦੇ ਬਿੱਲ ਦੇਖ ਲਓ ਜਿਹੜਾ ਕਹਿੰਦਾ ਮੈਂ ਬਿੱਲ ਮੁਕਤ ਕੀਤੇ ਆ ਆ ਸਾਰੀਆਂ ਬੀਬੀਆਂ ਆਈਆਂ ਬੀਬੀਆਂ ਦੱਸਿਓ ਹੱਥ ਖੜਾ ਕਰਕੇ ਤੁਹਾਡੇ ਬਿੱਲ ਆ ਰਹੇ ਕਿ ਨਹੀਂ ਆ ਦੇਖੋ ਸਾਰੀਆਂ ਬੀਬੀਆਂ ਨੇ ਹੱਥ ਖੜੇ ਕਰਕੇ ਕਿਹਾ ਕੀ ਝਾੜੂ ਵਾਲੇ ਨੇ ਝੂਠ ਬੋਲ ਕੇ ਪਹਿਲੇ ਤਾਂ ਕੀ ਭਗਵੰਤ ਮਾਨ ਨੇ 1000 ਰੁਪਏ ਦਿੱਤਾ ਕਿ ਨਹੀਂ ਤੁਹਾਨੂੰ ਉਹ ਝੂਠ ਬੋਲਿਆ 1000 ਰੁਪਏ ਦਾ ਵੀ ਝੂਠ ਬੋਲਿਆ ਤੇ ਬਿੱਲਾਂ ਦਾ ਵੀ ਆ ਦੇਖੋ ਬਿੱਲ ਆ ਇੱਕ ਗ੍ਰੀਪੀ ਦਾ ਆ 21000 ਰੁਪਏ ਦਾ ਬਿੱਲ ਆ ਦੇਖੋ 20200 ਦੇ ਬਿੱਲ ਆ ਦਿਖਾਓ ਬਿੱਲ ਆ ਬੀਬੀ ਨੇ 10900 ਦਾ ਬਿੱਲ ਦੇਖੋ ਕਿੱਡੀ ਗਰੀ ਬੀਬੀ ਦਾ ਬੀਬੀ ਜੀ ਦੱਸੋ ਤੁਹਾਡਾ ਗੋਡੇ ਘਰ ਦਾ ਬਿੱਲ ਹੈ ਨਾ ਦੇ ਘਰ ਮਕਾਨ ਉਹ ਦਿੱਤੇ ਪਾਇਆ ਜੀ ਸਾਡੀ ਕਿੰਨੇ ਗੱਲ ਨੂੰ ਸੁਣਵਾਈ ਕਿੰਨੀਆਂ ਦਾ ਤੁਹਾਡਾ ਇਹ ਮੰਦਰ ਸਿੰਘ ਦਾ ਵੀਰ ਜੀ ਮੰਦਰ ਸਿੰਘ ਦਾ ਇੱਕ ਕਿਕਰ ਸਿੰਘ ਦਾ ਬੈਲ ਹੈ ਸਾਰੇ ਕਿੰਨਾ ਹੈ ਆ ਸਾਰੇ ਗਰੀਬ ਕਰਾਂ ਦੇ ਬਿੱਲ ਹੈਗੇ ਜਿਹੜੇ ਭਗਵੰਤ ਮਾਨ ਝੂਠ ਬੋਲ ਕੇ ਕਹਿੰਦਾ ਮੈਂ ਸਾਰਿਆਂ ਦੇ ਬਿੱਲ ਮਾਫ ਕੀਤੇ ਆ ਆ ਦੇਖੋ ਬੀਬੀਆਂ ਮੈਂ ਫਿਰ ਤੋਂ ਪੁੱਛਣਾ ਚਾਹਣਾ ਜੇ ਜੇ ਤੁਹਾਡੇ ਬਿੱਲ ਆਏ ਤੇ ਹੱਥ ਖੜੇ ਕਰ ਦਿਓ ਆ ਦੇਖੋ ਸਾਰੀਆਂ ਬੀਬੀਆਂ ਨੇ ਹੱਥ ਖੜੇ ਕੀਤੇ ਆ ਦੇਖੋ ਬਿੱਲ ਆਏ ਆ ਇਸ ਕਰਕੇ ਆ ਜਿਹੜੇ ਠੱਗ ਝਾੜੂ ਵਾਲੇ ਆ ਉਹ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਾਂ ਤੱਕਣੀ ਤੇ ਮੋਰ ਲਾ ਕੇ ਬਾਦਲ ਅਕਾਲੀ ਦਰ ਨੂੰ ਲੈ ਕੇ ਆਈਓ ਕਾਲੀ ਸ਼ੋਮਨੀ ਕਾਲੀ ਦਰ ਨੂੰ ਲੈ ਕੇ ਆਈਏ ਮੇਰੇ ਜੀ ਮਾਪਸਾ ਦਿਵਾ ਦਾ ਕਰਤਾ ਮੇਰਾ ਤਾਂ ਪਰਮਜੀਤ ਕੌਰ ਆ ਜੀ ਇਹਨਾਂ ਦੇ ਝਾੜੂ ਦੇ ਆਗੂਆਂ ਨੇ ਮੇਰੇ ਪਿੱਛੇ ਨੰਬਰ ਤੇ ਮਕਾਨ ਆਇਆ ਸੀਗਾ ਜੀ ਅਸੀਂ ਜਮਾ ਕਰੀ ਪਰਿਵਾਰ ਆ ਮੇਰਾ ਬੇਟਾ ਚੰਡੀਗੜ੍ਹ ਦਾਖਲ ਸੀਗਾ ਮੇਰੇ ਬੇਟੇ ਤਾਂ ਹੁਣ ਵੀ ਪ੍ਰੇਸ਼ਣ ਹੋਇਆ ਮੇਰਾ 7 ਫੁੱਟ ਤੇ ਇਹਨਾਂ ਨੇ ਕਮਰਾ ਰਕਾ ਦਿੱਤਾ ਝਾੜੂ ਦੇ ਆਗੂਆਂ ਨੇ ਆ ਸਾਡ ਝਾੜੂ ਵਾਲਾ ਪਜਾਵਾਂਗੇ ਤੁਹਾਨੂੰ ਸਾਰਿਆਂ ਨੂੰ ਇਨਸਾਫ ਦਿਵਾਵਾਂਗੇ ਆ ਬੀਬੀ ਜੀ ਦਿਖਾ ਰਹੀ ਐ ਆ ਬਿੱਲ ਦਿਖਾਈ ਜਾਂਦੀ ਐ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਮੈਨੂੰ ਪਤਾ ਐ ਪੀਡੀਸੀ ਦੇ ਸਾਹਮਣੇ ਬੈਠਾ ਹੋਣਾ ਦੇਖਣ ਵਾਸਤੇ ਆ ਗਰੀਬ ਬੀਬੀਆਂ ਦੇ ਬਿੱਲ ਦੇਖ ਲਓ ਜਿਹੜਾ ਕਹਿੰਦਾ ਮੈਂ ਬਿੱਲ ਮੁਤ ਕੀਤੇ ਆ ਆ ਸਾਰੀਆਂ ਬੀਬੀਆਂ ਆਈਆਂ ਬੀਬੀਆਂ ਦੱਸਿਓ ਹੱਥ ਖੜਾ ਕਰਕੇ ਤੁਹਾਡੇ ਬਿੱਲ ਆ ਰਹੇ ਕਿ ਨਹੀਂ ਆ ਦੇਖੋ ਸਾਰੀਆਂ ਬੀਬੀਆਂ ਨੇ ਹੱਥ ਖੜੇ ਕਰਕੇ ਕਿਹਾ ਰੋ ਵਾਲੇ ਨੇ ਝੂਠ ਬੋਲ ਕੇ ਪਹਿਲੇ ਤਾਂ ਕੀ ਭਗਵੰਤ ਮਾਨ ਨੇ 1000 ਰੁਪਏ ਦਿੱਤਾ ਕਿ ਨਹੀਂ ਤੁਹਾਨੂੰ ਉਹਨੇ ਝੂਠ ਬੋਲਿਆ 1000 ਰੁਪਏ ਦਾ ਵੀ ਝੂਠ ਬੋਲਿਆ ਤੇ ਬਿੱਲਾਂ ਦਾ ਵੀ ਆ ਦੇਖੋ ਬਿੱਲ ਆ ਇੱਕ ਗ੍ਰੀਪੀ ਦਾ ਆ 21000 ਰੁਪਏ ਦਾ ਬਿੱਲ ਆ ਦੇਖੋ 20200 ਦੇ ਬਿੱਲ ਆ ਦੇਖੋ ਬਿੱਲ ਆ ਬੀਬੀ ਨੇ 10900 ਦਾ ਬਿੱਲ دیکھو کٹی 3 بی بی دا بیوی جی دسو تھوڑا گڑے کر تا پیلے کاندے کڑم کڑو ڈکیے پایا جی کڈی گل نہ سنویے کروائی 21000 دا تھوڑا شرمی پسند کر ਾਰੇ ਗਰੀਬ ਕਰਾਂ ਦੇ ਬਿੱਲ ਹੈਗੇ ਜਿਹੜੇ ਭਗਵੰਤ ਮਾਨ ਝੂਠ ਬੋਲ ਕੇ ਕਹਿੰਦਾ ਮੈਂ ਸਾਰਿਆਂ ਦੇ ਬਿੱਲ ਮਾਫ ਕੀਤੇ ਆ ਆ ਦੇਖੋ ਬੀਬੀਆਂ ਮੈਂ ਫਿਰ ਤੋਂ ਪੁੱਛਣਾ ਚਾਹਣਾ ਜੇ ਜੇ ਤੁਹਾਡੇ ਬਿੱਲ ਆਏ ਤੇ ਹੱਥ ਖੜੇ ਕਰ ਦਿਓ ਆ ਦੇਖੋ ਸਾਰੀਆਂ ਬੀਬੀਆਂ ਨੇ ਹੱਥ ਖੜੇ ਕੀਤੇ ਆ ਦੇਖੋ ਬਿੱਲ ਆਏ ਆ ਇਸ ਕਰਕੇ ਆ ਜਿਹੜੇ ਠੱਗ ਝਾੜੂ ਵਾਲੇ ਆ ਉਹ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਾਂ ਤੱਕਣੀ ਤੇ ਮੋਰ ਲਾ ਕੇ ਬਾਦਲ ਅਕਾਲੀ ਦਲ ਨੂੰ ਲੈ ਕੇ ਆਈਏ ਅਕਾਲੀ ਸ਼ੋਮਨੀ ਕਾਲੀ ਦਲ ਨੂੰ ਲੈ ਕੇ ਆਈਏ ਮੇਰਾ ਜੀ ਮਾਸਟਰ ਦਿਹਾਉ ਦਾ ਬੱਚਾ ਮੇਰਾ ਨਾਮ ਪਰਮਜੀਤ ਕੌਰ ਆ ਜੀ ਇਹਨਾਂ ਦੇ ਝਾੜੂ ਦੇ ਆਗੂਆਂ ਨੇ ਮੇਰੇ ਪਿੱਛੇ ਨੰਬਰ ਤੇ ਮਕਾਨ ਆਇਆ ਸੀਗਾ ਜੀ ਉਹ ਸੀ ਜਵਾਹ ਗਰੀਬ ਪਰਿਵਾਰ ਆ ਮੇਰੇ ਬੇਟਾ ਚੰਡੀਗੜ੍ਹ ਦਾਖਲ ਸੀਗਾ ਮੇਰੇ ਬੇਟੇ ਦਾ ਹੁਣ ਵੀ ਪ੍ਰੇਸ਼ਣ ਹੋਇਆ ਮੇਰਾ 7 ਫੁੱਟ ਤੇ ਇਹਨਾਂ ਨੇ ਕਮਰਾ ਰੁਕਾ ਦਿੱਤਾ ਝਾੜੂ ਦੇ ਆਗੂ झाड़ू देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर